ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਜੀ ਆਪਣੇ ਬਲੌਗ ਵਿੱਚ। ਅੱਜ ਆਪਾਂ ਪਟਿਆਲਾ ਸ਼ਹਿਰ ਵਿੱਚ ਪਹੁੰਚੇ ਹੋਏ ਹਾਂ। ਆਪਾਂ ਅੱਜ ਤੁਹਾਨੂੰ ਕਾਲੀ ਮਾਤਾ ਮੰਦਿਰ ਦੇ ਦਰਸ਼ਨ ਕਰਾਵਾਂਗੇ ਜੀ। ਆਜੋ ਆਪਾਂ ਮੰਦਿਰ ਵੱਲ ਨੂੰ ਵਧਦੇ ਹਾਂ। ਜੈ ਮਾਤਾ ਦੀ। ਆਜੋ ਜੀ, ਆਪਾਂ ਹੁਣ ਮੰਦਰ ਵੱਲ ਨੂੰ ਚੱਲਦੇ ਹਾਂ ਤੇ ਆਪਾਂ ਮਾਤਾ ਦੇ ਦਰਸ਼ਨ ਕਰਾਂਗੇ। ਤੁਸੀਂ ਵੀ ਆਪਣੇ ਨਾਲ ਜੁੜੇ ਰਹੋ ਤੇ ਆਪਾਂ ਤੁਹਾਨੂੰ ਮਾਤਾ ਦੇ ਦਰਸ਼ਨ ਕਰਾਵਾਂਗੇ। ਐਤਵਾਰ ਹੋਣ ਕਰਕੇ ਲਾਈਨ ਥੋੜ੍ਹੀ ਜਿਹੀ ਵੱਡੀ ਸੀ, ਇਸ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਵੇਟ ਕਰਨਾ ਪਿਆ, ਕਿਉਂਕਿ ਇੱਥੇ ਬਾਹਰ ਐਤਵਾਰ ਨੂੰ ਹੀ ਇਕੱਠ ਜ਼ਿਆਦਾ ਹੁੰਦਾ ਗਾ। ਤੇ ਆਪਾਂ ਵੇਟ ਕਰਦੇ ਹੋਏ ਮਾਤਾ ਦੇ ਦਰਸ਼ਨ ਕਰਾਂਗੇ। ਤੁਸੀਂ ਵੀ ਆਪਣੇ ਨਾਲ ਜੁੜੇ ਰਹੋ, ਆਪਾਂ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਜਿਵੇਂ ਕਿ ਸੁਣਨ ਵਿੱਚ ਆਉਂਦਾ ਹੈ ਕਿ ਮਹਾਰਾਜਾ ਗੋਬਿੰਦ ਸਿੰਘ ਨੇ ਇਸ ਮੰਦਿਰ ਦੀ ਸਥਾਪਨਾ 1936 ਵਿੱਚ ਕੀਤੀ ਸੀ। ਤੇ ਇੱਕ ਇਹ ਵੀ ਸੁਣਨ ਵਿੱਚ ਆਉਂਦਾ ਹੈ ਕਿ ਕਾਲੀ ਮਾਤਾ ਦਾ ਮੰਦਿਰ ਕਲਕੱਤਾ ਵਿੱਚ ਹੈ ਤੇ ਉੱਥੋਂ ਇਹ ਜੋਤ ਲੈ ਕੇ ਮੰਦਿਰ ਸਥਾਪਿਤ ਕੀਤਾ ਗਿਆ ਸੀ। ਜਿੱਥੇ ਤੱਕ ਆਪਾਂ ਨੂੰ ਪਤਾ, ਓਨਾ ਕੁ ਆਪਾਂ ਤੁਹਾਨੂੰ ਇਤਿਹਾਸ ਬਾਰੇ ਦੱਸਾਂਗੇ। ਕੁਛ ਖਾਸ ਆਪਾਂ ਨੂੰ ਵੀ ਨਹੀਂ ਪਤਾ, ਪਰ ਜਿੰਨਾ ਕੁ ਆਪਾਂ ਨੇ ਇੱਥੋਂ ਪੁੱਛਿਆ ਤੇ ਆਪਾਂ ਤੁਹਾਨੂੰ ਓਨਾ ਕੁ ਤਾਂ ਜ਼ਰੂਰ ਦੱਸਾਂਗੇ। ਆਜੋ ਜੀ, ਆਪਾਂ ਤੁਹਾਨੂੰ ਅੱਗੇ ਮਾਤਾ ਦੇ ਹੁਣ ਦਰਸ਼ਨ ਕਰਾਵਾਂਗੇ। ਆਪਾਂ ਹੁਣ ਮੰਦਰ ਵੱਲ ਨੂੰ ਚੱਲਦੇ ਹਾਂ, ਤੁਸੀਂ ਆਪਣੇ ਨਾਲ ਜੁੜੇ ਰਹੋ। ਆਜੋ ਜੀ, ਆਪਾਂ ਹੁਣ ਮੰਦਰ ਵੱਲ ਨੂੰ ਜਾਂਦੇ ਹਾਂ। ਮੰਦਰ ਦੇਖ ਕੇ ਬਹੁਤ ਮਨ ਖੁਸ਼ ਹੋਇਆ, ਕਿਉਂਕਿ ਮੈਂ ਵੀ ਇੱਥੇ ਪਹਿਲੀ ਵਾਰ ਗਿਆ ਸੀਗਾ, ਬਹੁਤ ਵਧੀਆ ਲੱਗਿਆ। ਆਜੋ ਜੀ, ਆਪਾਂ ਹੁਣ ਮੰਦਰ ਵਿੱਚ ਚੱਲਦੇ ਆਂਗੇ। ਆਜੋ ਜੀ, ਆਪਣੇ ਨਾਲ ਜੁੜੇ ਰਹੋ। ਓਕੇ ਵੀਰੇ, ਓਕੇ।
ਥੋੜਾ ਥੋੜਾ ਦਾਨ ਮਾਤਾ ਰਾਣੀ ਦੇ ਭੰਡਾਰੇ ਭਗਤੀ ਜ਼ਰੂਰ ਪਾਉਂਦੇ ਜਾਓ। ਮਹਾਮਾਈ ਦੇ ਲੰਗਰ ਲਈ ਦਾਨ ਜੀ। ਮਹਾਮਾਈ ਦੇ ਭੰਡਾਰੇ ਲਈ ਦਾਨ ਜੀ, ਲੰਗਰ ਲਈ ਦਾਨ, ਸ਼ਰਧਾ ਸਮਾਨ ਆਪਣੀ ਨੇਕ ਕਮਾਈ ਤੋਂ ਥੋੜਾ ਥੋੜਾ ਦਾਨ ਜਾਓ ਜੀ। ਮਹਾਮਾਈ ਦੇ ਲੰਗਰ ਲਈ ਦਾਨ ਜੀ, ਮਹਾਮਾਈ ਦੇ ਲੰਗਰ ਲਈ ਦਾਨ ਜੀ। ਥੋੜਾ ਥੋੜਾ ਦਾਨ ਮਾਤਾ ਰਾਣੀ ਦੇ ਭੰਡਾਰੇ ਵਿੱਚ ਭਗਤੀ ਜ਼ਰੂਰ ਪਾਉਂਦੇ ਜਾਓ ਜੀ। ਮਹਾਮਾਈ ਦੇ ਲੰਗਰ ਲਈ ਦਾਨ ਜੀ। ਆਪਣੀ ਨੇਕ ਕਮਾਈ ਤੋਂ ਥੋੜਾ ਥੋੜਾ ਦਾਨ ਮਾਤਾ ਰਾਣੀ ਦੇ ਭੰਡਾਰੇ ਭਗਤੀ ਜ਼ਰੂਰ ਪਾਉਂਦੇ ਜਾਓ ਜੀ। ਮਾਤਾ ਰਾਣੀ ਦੇ ਲੰਗਰ ਲਈ ਦਾਨ ਜੀ। ਥੋੜਾ ਥੋੜਾ ਦਾਨ ਆਪਣੀ ਨੇਕ ਕਮਾਈ ਤੋਂ।
ਲਓ ਜੀ।
ਮੰਦਰ ਨੂੰ ਉੱਥੇ ਲਿਖਿਆ ਹੋਇਆ, ਉੱਥੇ ਬਾਹਰ ਲੈ ਕੇ ਆਉਂਗਾ ਮੈਂ। ਫੇਰ ਆਉਂਗਾ ਮੈਂ।
ਫਿਰ ਕਦੋਂ?
ਬਸ ਉਧਰ ਗੇੜਾ ਦੇ ਕੇ ਹੈ। ਉਹ ਕਾਰਨ 2 ਮਿੰਟ ਲੱਗੇ ਬੋਤਲ ਫੜਾ ਕੇ ਉੱਥੇ।
ਫਿਰ ਆਉਂਗਾ ਉਸ।
ਹਾਂ ਹਾਂ, ਮੀਡੀਆ।
ਉਹ ਫੜਾ ਕੇ ਨਹੀਂ ਆਈ ਤੂੰ? ਪਰ ਮੈਂ ਵੀ ਨਾਲੇ ਵਾ ਚੱਲਦਾ, ਹੋਰ ਨਾਲੇ ਵਾ ਚੱਲਦਾ।
ਇੱਥੇ ਨਹੀਂ ਲੱਗਦੀ ਹੁੰਦੀ ਇਹ। ਤੂੰ ਮਾਮੂ ਤੇ ਰੈਸਟੋਰੈਂਟ ਚ ਪੈਂਦੀ ਉੱਥੇ।
ਇਹ ਲੰਗਰ ਵਾਸਤੇ ਲੈਣ ਲੱਗ ਰਹੀ ਹੈਗੀ।
ਹਾਂ ਹਾਂ। ਉਰੋਂ ਨਿਕਲਿਆ ਵੀ ਮੈਂ ਇੱਥੇ ਦੇਖ ਲੈ, ਭੈਣ ਤੇ ਮੇਰੇ ਲਵੇ ਉਹ ਸੀ ਬੈਗ ਫੜਿਆ ਐ, ਉਹਦੇ ਵਿੱਚੋਂ ਪਰਸ ਚੋਰੀ ਹੋ ਗਿਆ।
ਅੱਛਾ।
ਮੇਰੇ ਲਾਣੇਦਾਰ ਦਾ ਹੋਰ।
ਇਹ ਹੁਣ ਲੈ ਵੀਡੀਓ ਬਾਅਦ।
ਆਹ ਤੇ ਗਿਆ ਬਾਥਰੂਮ ਤੇ ਉਹ ਜੈਂਟਸ ਦੇਖ ਲੈ।
ਜਿੱਥੇ ਪ੍ਰਸਾਦ ਵੰਡ ਰਹੇ ਨਾ ਵਿੱਚ ਲਿਆ ਦੇ।
ਫਿਰ ਉਧਰ ਕਦ
ਨੀਵਾਂ ਜਿਹਾ ਰੱਖੀ ਮਾੜਾ ਨਾਲ ਬਸ ਐ ਪਤਾ ਨਾ ਲੱਗਣ ਦੀ ਵੀਡੀਓ ਬਣਾਉਂਦਾ ਹੋਵੇ। ਪ੍ਰਸਾਦ ਆ ਕੇ ਲੈ ਲੈਣੇ।
ਆ ਕੇ ਲਵਾਂ ਨੇ।
ਹਾਂ, ਉੱਪਰ ਆ ਗਿਆ। ਹਾਂ।
ਚੱਲਦੇ ਨੇ। ਹੋ ਜਾਂਦੇ ਨਾ।
ਹਾਂ ਹਾਂ।